B C ਦੀਆਂ ਸਿਹਤ ਸੰਭਾਲ ਸਹੂਲਤਾਂ ਦੇ ਵਿੱਚ ਮੈਡੀਕਲ ਮਾਸਕ ਦੀ ਦੁਬਾਰਾ ਲੋੜ ਹੈ, ਕਿਉਂਕਿ ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਹ ਦੀ ਬਿਮਾਰੀ ਦੇ ਮਾਮਲੇ ਵੱਧ ਰਹੇ ਨੇ। B C ਦੇ ਸਿਹਤ ਮੰਤਰਾਲੇ ਦੇ ਬਿਆਨ ਦੇ ਵਿੱਚ ਕਿਹਾ ਹੈ ਕਿ ਸੂਬਾਈ ਸਿਹਤ ਅਥਾਰਟੀਆਂ ਦੁਆਰਾ ਸੰਚਾਲਿਤ ਸਹੂਲਤਾਂ ਦੇ ਵਿੱਚ ਵਰਕਰਾਂ, ਵਲੰਟੀਅਰਾਂ ਅਤੇ ਵਿਜ਼ਿਟਰਾਂ ਨੂੰ ਫਲੀ ਆਰ ਸੀ ਐਸ ਵੀ ਦੇ ਕੋਵਿਡ ਉੱਨੀ ਫੈਲਣ ਨੂੰ ਰੋਕਣ ਦੇ ਲਈ ਉਹਨਾਂ ਖੇਤਰਾਂ ਦੇ ਵਿੱਚ ਮਾਸਕ ਪਾਉਣੇ ਚਾਹੀਦੇ ਨੇ ਜਿੱਥੇ ਮਰੀਜ਼ ਦੇਖਭਾਲ ਪ੍ਰਾਪਤ ਕਰ ਰਹੇ ਨੇ। ਇਹ ਲੋੜ ਹਸਪਤਾਲਾਂ ਦੇ ਤੇ ਜਿਹੜੇ ਲੌਂਗ ਲੰਬੇ ਸਮੇਂ ਦੇ ਜਿਹੜੀ ਦੇਖਭਾਲ ਹੈ ਉਸ ਦੇ ਵਿੱਚ ਸਹਾਇਕ ਰਹਿਣ ਦੀਆਂ ਸਹੂਲਤਾਂ, ਆਊਟਪੇਸ਼ੈਂਟ ਕਲੀਨਿਕਾਂ ਤੇ ਐਂਬੂਲੇਟਰੀ ਦੇ ਦੇਖਭਾਲ ਸੈਟਿੰਗਾਂ ਦੇ ਵਿੱਚ ਵੀ ਫੈਲਦੀ ਹੈ ਅਤੇ ਉਦੋਂ ਤੱਕ ਪ੍ਰਭਾਵੀ ਰਹਿਣ ਦੀ ਉਮੀਦ ਹੈ ਜਦੋਂ ਤੱਕ ਬਿਮਾਰੀ ਦਾ ਜੋਖਮ ਘੱਟ ਨਹੀਂ ਹੁੰਦਾ। ਸੂਬਾਈ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ B C ਵਿੱਚ ਸਿਹਤ ਸੰਭਾਲ ਸਹੂਲਤਾਂ ਵਿੱਚ ਇੱਕ ਵਾਰ ਫਿਰ ਤੋਂ ਮਾਸਕ ਦੀ ਲੋੜ ਹੋਵੇਗੀ। ਸੂਬਾਈ ਸਿਹਤ ਅਧਿਕਾਰੀ ਵੱਲੋਂ ਜੁਲਾਈ ਦੇ ਵਿੱਚ ਕੋਵਿਡ ਉੱਨੀ ਲਈ ਬਾਕੀ ਬਚੇ ਹੁਕਮਾਂ ਨੂੰ ਰੱਦ ਕਰਨ ਤੋਂ ਬਾਅਦ ਇਹ ਹੋਇਆ। ਸੋਮਵਾਰ ਛੇ ਜਨਵਰੀ ਤੋਂ ਸ਼ੁਰੂ ਕਰਦੇ ਹੋਏ ਮੰਤਰਾਲੇ ਦਾ ਕਹਿਣਾ ਹੈ ਕਿ ਇਹ ਸਾਹ ਦੀ ਬਿਮਾਰੀ ਦੇ ਮੌਸਮ ਦੌਰਾਨ ਲਾਗ ਨਿਯੰਤਰਣ ਉਪਾਵਾਂ ਨੂੰ ਮਜ਼ਬੂਤ ਕਰ ਰਿਹਾ ਹੈ। ਇਸ ਤਰ੍ਹਾਂ ਦੇ ਅਸਥਾਈ ਉਪਾਅ ਪਿਛਲੇ ਸਾਲ ਸਮੇਤ ਮਹਾਮਾਰੀ ਤੋਂ ਪਹਿਲਾਂ ਤੇ ਪੋਸਟ ਮਹਾਮਾਰੀ ਦੋਵਾਂ ਦੇ ਵਿੱਚ ਸਿਹਤ ਸੰਭਾਲ ਸੈਟਿੰਗਾਂ ਵਿੱਚ ਨਿਯਮਤ ਤੌਰ ਤੇ ਵਰਤੇ ਗਏ ਨੇ। ਮੌਜੂਦਾ ਸੰਕਰਮਣ ਨਿਯੰਤਰਣ ਅਭਿਆਸਾਂ ਦੇ ਨਾਲ ਜੋੜ ਕੇ ਉਹ ਇਸ ਮੌਸਮ ਵਿੱਚ ਸਾਹ ਦੀ ਬਿਮਾਰੀ ਦੇ ਫੈਲਣ ਨੂੰ ਰੋਕਣ ਦੇ ਵਿੱਚ ਮਦਦ ਕਰਨਗੇ ਤੇ ਮਰੀਜ਼ਾਂ, ਨਿਵਾਸੀਆਂ ਤੇ ਸਿਹਤ ਸੰਭਾਲ ਕਰਮਚਾਰੀਆਂ ਨੂੰ ਸੁਰੱਖਿਅਤ ਰੱਖਣਗੇ। ਅਧਿਕਾਰਤ ਤੌਰ ਤੇ ਸਾਰੇ ਸਿਹਤ ਸੰਭਾਲ ਕਰਮਚਾਰੀਆਂ, ਵਲੰਟੀਅਰਸ, ਠੇਕੇਦਾਰਾਂ, ਮਰੀਜ਼ਾਂ ਤੇ ਵਿਜ਼ਟਰਾਂ ਨੂੰ ਉਹਨਾਂ ਖੇਤਰਾਂ ਦੇ ਵਿੱਚ ਮੈਡੀਕਲ ਮਾਸਕ ਪਾਉਣੇ ਚਾਹੀਦੇ ਨੇ ਜਿੱਥੇ ਮਰੀਜ਼ ਸਰਗਰਮੀ ਦੇ ਨਾਲ ਦੇਖਭਾਲ ਪ੍ਰਾਪਤ ਕਰ ਰਹੇ ਨੇ। ਪਰ ਮੰਤਰਾਲੇ ਦਾ ਕਹਿਣਾ ਹੈ ਕਿ ਲੋੜਾਂ ਸਾਰੇ ਖੇਤਰਾਂ ਦੇ ਵਿੱਚ ਮਰੀਜ਼ਾਂ ਤੇ ਲਾਗੂ ਨਹੀਂ ਹੁੰਦੀਆਂ ਤੇ ਡਾਕਟਰੀ ਤੌਰ ਤੇ ਬਰਦਾਸ਼ਤ ਕੀਤਾ ਜਾਂਦਾ ਹੈ ਤਾਂ ਮਰੀਜ਼ਾਂ ਨੂੰ ਇੱਕ ਮੈਡੀਕਲ ਮਾਸਕ ਤੇ ਹੋਰ ਪੀ ਪੀ ਈ ਪਾਉਣੇ ਚਾਹੀਦੇ ਨੇ ਜਦੋਂ ਇੱਕ ਸਿਹਤ ਸੰਭਾਲ ਕਰਮਚਾਰੀ ਦੁਆਰਾ ਨਿਸ਼ਚਿਤ ਕਰਮਚਾਰੀਆਂ ਦੁਆਰਾ ਇਸ ਨੂੰ ਨਿਰਦੇਸ਼ਿਤ ਕੀਤਾ ਜਾਂਦਾ ਹੈ। ਮਰੀਜ਼ਾਂ ਤੇ ਉਹਨਾਂ ਦੇ ਨਾਲ ਆਉਣ ਵਾਲੇ ਲੋਕਾਂ ਨੂੰ ਸਾਰੇ ਐਮਰਜੈਂਸੀ ਵਿਭਾਗਾਂ ਤੇ ਵੇਟਿੰਗ ਰੂਮਾਂ ਦੇ ਵਿੱਚ ਆਪਣੇ ਨੱਕ ਤੇ ਮੂੰਹ ਉੱਤੇ ਇੱਕ ਮੈਡੀਕਲ ਮਾਸਕ ਪਾਉਣਾ ਚਾਹੀਦਾ ਹੈ। ਵੈਨਕੂਵਰ ਛੂਤ ਦੀਆਂ ਬਿਮਾਰੀਆਂ ਕੇਂਦਰ ਤੇ ਮੈਡੀਕਲ ਡਾਇਰੈਕਟਰ ਦਾ ਕਹਿਣਾ ਹੈ ਕਿ ਮਾਸਕ ਦੀਆਂ ਜ਼ਰੂਰਤਾਂ ਨੂੰ ਦੁਬਾਰਾ ਸ਼ੁਰੂ ਕਰਨਾ ਉਸ ਲਈ ਅਰਥ ਰੱਖਦਾ ਹੈ। ਉਹਨਾਂ ਕਿਹਾ ਕਿ B C ਨੇ ਪਹਿਲਾਂ ਹੀ ਚਾਈਲਡ ਸਪੈਸ਼ਲਿਸਟ ਨੇ ਕਿਹਾ ਕਿ ਸੈਟਿੰਗਾਂ ਵਿੱਚ ਬੱਚਿਆਂ ਵਿੱਚ ਆਰ ਐਸ ਵੀ ਵਿੱਚ ਮਾਮੂਲੀ ਵਾਧਾ ਦੇਖਿਆ ਗਿਆ ਹੈ ਤੇ ਸੂਬਾ ਪ੍ਰਸਾਰਣ ਤੇ ਸਿਖਰ ਤੇ ਪਹੁੰਚਣ ਵਾਲਾ ਹੈ। ਅਸੀਂ ਮਹਾਮਾਰੀ ਦੌਰਾਨ ਸਿੱਖਿਆ ਕਿ ਮਾਸਕ ਮਦਦ ਕਰਦੇ ਨੇ, ਉਹ ਮਹਾਮਾਰੀ ਦੇ ਬਾਅਦ ਮਦਦ ਕਰਦੇ ਨੇ ਤੇ ਇਸ ਲਈ ਉਹ ਸੋਚਦੇ ਨੇ ਕਿ ਅੱਗੇ ਵਧਣ ਤੇ ਅਜਿਹਾ ਕਰਨ ਦੀ ਲੋੜ ਹੈ। ਇਸ ਸੀਜ਼ਨ ਵਿੱਚ ਹੁਣ ਤੱਕ ਇੱਕ ਨਾਕਾਫੀ ਇੱਕ ਪੁਆਇੰਟ ਤਿੰਨ ਮਿਲੀਅਨ B C ਨੇ ਇਨਫਲੂਐਂਜ਼ਾ ਟੀਕਾਕਰਨ ਪ੍ਰਾਪਤ ਕੀਤਾ ਹੈ। ਇਹ ਆਬਾਦੀ ਦਾ ਇੱਕ ਚੌਥਾਈ ਹਿੱਸਾ ਹੈ ਤੇ ਸਾਨੂੰ ਫਲੂ ਤੇ ਹੋਰ ਵਾਇਰਸਾਂ ਦੇ ਸੰਚਾਰ ਨੂੰ ਘਟਾਉਣ ਦੇ ਵਿੱਚ ਮਦਦ ਕਰਨ ਲਈ ਬਿਹਤਰ ਕੰਮ ਕਰਨ ਦੀ ਲੋੜ ਹੈ। ਇਸ ਲਈ ਉਹ ਸਾਰਿਆਂ ਨੂੰ ਬਾਹਰ ਜਾਣ ਤੇ ਟੀਕਾਕਰਨ ਕਰਵਾਉਣ ਦੇ ਲਈ ਉਤਸ਼ਾਹਿਤ ਕਰਦੇ ਨੇ ਜੇਕਰ ਉਹਨਾਂ ਨੇ ਪਹਿਲਾਂ ਹੀ ਅਜਿਹਾ ਨਹੀਂ ਕੀਤਾ ਹੈ। ਮਾਸਕ ਦੀਆਂ ਜ਼ਰੂਰਤਾਂ ਕਥਿਤ ਤੌਰ ਤੇ ਉਦੋਂ ਲਾਗੂ ਰਹਿਣਗੀਆਂ ਜਦੋਂ ਤੱਕ ਜੋਖਮ ਘੱਟ ਨਹੀਂ ਹੁੰਦਾ, ਜਿਸ ਦੀ ਮੰਤਰਾਲਾ ਇਸ ਸਾਲ ਬਸੰਤ ਤੱਕ ਉਮੀਦ ਕਰਦਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।